ਸੋ ਗਾਇਸ ਅੱਜ ਆਪਾਂ ਲੱਗੇ ਆ ਬਣਾਉਣ ਪੰਜਾਬੀ ਕੁਲਚੇ ਵਾਲਾ ਤੇ ਵੀਡੀਓ ਪੂਰੀ ਦੇਖਿਓ ਤੇ ਦੱਸਿਓ ਜਰੂਰ ਕਮੈਂਟ ਕਰਕੇ ਇਹ ਵੀ ਕਿੱਦਾਂ ਦੀ ਲੱਗੀ ਜਰੂਰ ਹਾਂ ਕੱਲ ਤੇ ਕੁਲਚਾ ਆਦੇ ਮੇਰਾ ਪਹਿਲਾ ਦੋ ਕਮਾਰ ਕਰਨੋਂ ਪਰਾਂ ਕਰਤਾ ਰਿਸ਼ਵਤ ਕੋਰੇ ਕੁਲਚੇ ਕਰ ਰਹੇ ਨੀ ਮਮਸਾ ਲੈ ਗਰਮ ਗਰਮ ਇਹ ਕੱਲ ਭਾਈ ਵੀਰ ਭੇਰਾ ਕਈ ਦਹਾਂ ਦਾ ਮਿਲਦਾ ਯਾਰਾ ਬਾਪਾ ਹੱਲ ਨਾ ਜੀ ਕੁਧਾ ਦੇ ਨਾ ਕਈ ਕਿਨੇ ਕਰਨੇ ਅੱਧਾ ਕਰਦੇ ਬਾਈ ਭਾਈ ਐਂ ਕਰ ਦਰ ਤੇ ਹੋਰ ਭਾਰੀ ਜੀ ਹਿੱਸਾ ਪਾ ਲੈ ਯਾ ਲੂ ਤੇਰੇ ਸਲਾਬੇ ਨਾ ਪਰਾਵਾ ਕਿਉਂ ਆਸੀ ਮਰੀਨ ਮੱਖੀ ਬੈਣੀ ਵਿੱਚ ਪਈ ਨੱਪ ਕੇ ਭਰਦੀ ਮੜਿਆ ਭਾਈ ਅਚ ਮੈਂ ਕਹਿੰਦਾ ਟੋਇਆ ਪਾਣੀ ਦੇ ਸਰ ਦਿੰਨੇ ਆ ਕਰਾਰਾ ਇਹ ਕਰਦੀ ਯਾਰ ਭਾਈ ਮੈਂ ਤੇ ਮੁਰਚੇ ਸਬੂਤੀਆਂ ਮੋਈਰਾ ਦਿੰਨਾ ਭਜੀ ਚਣੇ ਨਹੀਂ ਯਾਰ ਤੁਹਾਡੇ ਪਰਾਵਾ ਇੱਥੇ ਲੰਗਰ ਲੱਗਾ ਹੈ ਭਜੀ ਦੇਖ ਖਾ ਲੋ ਇਹਨੂੰ ਆਉਣੇ ਨਹੀਂ ਸਨੈਪਾਂ ਬਣਾਈ ਜਾਣੀਆਂ ਜੇ ਅੱਜ ਲੈ ਆ ਕੇ ਕੱਦੀ ਬਣਾ ਹੀ ਲਈ ਪਰਾਵਾ ਮਹੀਨੇ ਬਾਅਦ ਮਰਿਆ ਇੱਕ ਕੁਲਚਾ ਸਾਰਾ ਤਿੰਨ ਬੰਦੇ ਹੁਣ ਪਤਾ ਨਹੀਂ ਕੀ ਹਾਲ ਨਾ ਬੜੀ ਬੇਨਸਾਪੀ ਨਾ ਕਰਗੇ ਵੀਰੇ ਓਹ ਪਹਿਲੀ ਢਿੱਕ ਨੇ ਢਿੱਕੀ ਬਈ ਕੋਲਚੇ ਦੇ ਲਾਚੇ ਚੜਕ ਮੈਂ ਕਿਦਾਂ ਅੱਧੇ ਦਾ ਕਰਕੇ ਘੜਪ ਘੜਪ ਕਰਕੇ ਖਾਣ ਹੈ ਅਗਲੀ ਆ ਗਈ ਭਾਈ ਕੋਲਚਾ ਖਾਓਗੇ ਜੀ ਭਾਈ ਬਲੇ ਕੁੱਤਣਾ ਬਰੇਗਾ ਕੁੱਤਣਾ ਕਰ ਲਾ ਸਾਰਾ ਨਹੀਂ ਹੋਣਾ ਰਹਿਂਦੀ ਤੋਏ ਭਈ ਯਾਰ ਉੱਥੇ ਖਾਣਾ ਹਾਲੋ ਹਲੋ ਓਏ ਕਿਆ ਹੈ ਬੇਟੀ ਆਹ ਹੀ ਭਜੀ ਹੁਣ ਖਾਲਾ ਹੋਣੇ ਕੀ ਦੇਖੀ ਅੰਨਾ ਹਲਕਾ ਹੀ ਹੋਈ ਤਾੜੇ ਇਧਰ ਮੁੜੀ ਓਏ ਸੋ ਬਾਬੇ ਕੁਲਚੇ ਤੇ ਆਪਣਾ ਗਿਆ ਮੋਕ ਇੱਕ ਕੁਲਚਾ ਤੇ ਚਾਰ ਬੰਦੇ ਚਾਰੇ ਦੇ ਲੋ ਸੋ ਬਾਬੇ ਦੱਸਿਓ ਜਰੂਰ ਕਿੱਦਾਂ ਲੱਗਾ ਵਲੋਗ ਕਮੈਂਟ ਜਰੂਰ ਕਰਨੇ ਆ ਕੁਲਚੇ ਵਾਲਾ